ਸਾਡੇ ਮਦਈ ਜਿਹੜੇ ਹੈ ਦਵਿੰਦਰ ਕੁਮਾਰ ਔਰ ਉਹਨਾਂ ਦੀ ਵਾਈਸ ਸੁਨੀਤਾ ਰਾਣੀ ਇਹ 24 ਤੋਂ ਲੈ ਕੇ 29 April ਤੱਕ ਇਹਦੇ ਆਪਣੇ ਨਿੱਜੀ ਕੰਮ ਲਈ ਬਾਹਰ ਗਏ ਹੋਏ ਸੀ ਜਦੋਂ ਵਾਪਸ ਆਏ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦੀ ਘਰ ਦੀ ਅਲਮਾਰੀ ਵਿੱਚੋਂ ਸਮਾਨ ਕੈਸ਼ ਜੁਐਲਰੀ 골ਡ ਔਰ ਸਿਲਵਰ ਦੇ ਆਈਟਮਸ ਗਾਇਬ ਸੀ ਤੇ ਇਸ ਕਰਕੇ ਮੁਕੱਦਮਾ ਨੰਬਰ 53 ਥਾਣਾ ਮੁਕੰਪੁਰ ਵਿੱਚ ਦਰਜ ਹੋਇਆ ਅੰਡਰ ਸੈਕਸ਼ਨ 331 305 BNS ਤੇ ਫਿਰ ਇਹਦੇ ਵਿੱਚ ਐਸਐਚਓ ਸਾਹਿਬ ਨੇ ਔਰ ਏਸੀਪੀ ਈਸਟ ਨੇ ਜਦ ਸੀਸੀਟੀਵੀ ਟ੍ਰੇਲ ਫਾਲੋ ਕੀਤੀ ਤਾਂ ਸਾਨੂੰ ਦੋਸ਼ੀਆਂ ਬਾਰੇ ਪਤਾ ਚੱਲ ਗਿਆ ਇਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਹੋਏ ਹਨ ਜਿਨ੍ਹਾਂ ਦਾ ਨਾਮ ਅਮਨ ਦਾਤ ਹੈ son of lucky ਸ਼ੇਰਾਬੀਨੂ ਦੇ ਰਹਿਣ ਵਾਲੇ ਹਨ ਔਰ ਵਿੱਕੀ son of ਗੁਰਦੇਵ ਸਿੰਘ ਨਿਊ ਪਵਨ ਨਗਰ ਦੇ ਰਹਿਣ ਵਾਲੇ ਹਨ ਇਹਨਾਂ ਕੋਲੋਂ ਰਿਕਵਰੀ 4.5 ਲੱਖ ਰੁਪਏ ਕੈਸ਼ ਹੋਈ ਹੈ 73 ਗ੍ਰਾਮ ਸੋਨੇ ਦੇ ਆਰਨਮੈਂਟਸ ਹੋਏ ਹਨ ਔਰ 350 ਗ੍ਰਾਮ ਸਿਲਵਰ ਦੇ ਚਾਂਦੀ ਦੇ ਆਰਨਮੈਂਟਸ ਰਿਕਵਰ ਹੋਏ ਆ ਜੀ। ਇਹ ਕੀ ਕੰਮ ਕੀ ਕਰਦਾ ਸੀ ਜੀ ਇਹ ਰੋਪੀ? ਜਿਹੜੇ આરોપી ਆ ਜੀ ਇਹ ਉਹੀ ਲੋਕੇਲਿਟੀ ਵਿੱਚ ਕੇਬਲ ਆਪਰੇਟਰ ਔਰ ਉਹਨਾਂ ਦੇ ਸਹਾਇਕ ਸੀ। ਕੇਬਲ ਆਪਰੇਟਰ ਦਾ ਕੰਮ ਕਰਦੇ ਸੀ ਔਰ ਉਹਨਾਂ ਦੇ ਸਹਾਇਕ ਲੱਗੇ ਹੋਏ ਸੀ ਜੀ। ਮੈਡਮ ਇਹਨਾਂ ਦੇ ਕੋਈ ਪਹਿਲਾ ਪਰਚਾ ਹੈ ਇਹ ਦੋਵਾਂ ਦੇ? ਪਹਿਲਾਂ ਕੋਈ ਪਰਚਾ ਦਰਜ ਨਹੀਂ ਆ ਜੀ। ਬਾਕੀ ਇਨਵੈਸਟੀਗੇਸ਼ਨ ਚ। ਕੋਈ ਡਰਗ ਡਿਕਸ਼ਨ ਤੇ ਨਹੀਂ ਇਹਨਾਂ ਨੂੰ ਰੋਕੀ ਨਾ? ਨਹੀਂ। ਸੋ ਫਾਰ ਕੋਈ ਡਰਗ ਡਿਕਸ਼ਨ ਦਾ ਮਾਮਲਾ ਨਹੀਂ। ਕੇਸ ਵੇਲੇ ਸਾਰੀ ਕੱਟ ਨੰਨ ਜਾਣ ਦਿੱਤਾ ਇਹਨਾਂ ਰੋਪੀਆਂ ਵੱਲੋਂ। ਇਹ આરોપીਆਂ ਵੱਲੋਂ ਜਦ ਇਹ ਸਾਡੇ ਮਦਈ ਗਏ ਹੋਏ ਸੀ ਤਾਂ ਉਹਨਾਂ ਦੇ ਪਿੱਛੋਂ ਹੀ ਅਨਜਾਮ ਦਿੱਤਾ ਗਿਆ ਸੀ ਕਿ ਉਹਨਾਂ ਦੇ ਘਰ ਦੇ ਵਿੱਚ ਮੜ ਕੇ ਤੇ ਪੁਲਿਸ ਨੇ ਕੇਸ ਬੇਸ ਤੇ ਸਾਰਾ ਇੰਨੀ ਜਲਦੀ 24 ਘੰਟਿਆਂ ਜਿਹੜੀ ਚੋਰੀ ਟ੍ਰੇਸ ਕੀਤੀ ਹੈ ਉਹਦੇ ਬਾਰੇ ਇਹ ਜੀ ਸੀਸੀਟੀਵੀ ਹੋਰ ਟੈਕਨੀਕਲ ਡਾਟਾ ਫੋਲੋ ਕਰਦੇ ਹੋਏ ਸਾਡੇ ਜਿਹੜੇ ACP ਈਸਟ ਖੇਤਰ ਦੇ ਅੰਡਰ ਜਿਹੜੀ ਟੀਮ ਬਣੀ ਹੋਈ ਸੀ ਐਸਐਚਓ ਸਾਉਥ ਦੀ ਐਸਐਚਓ ਮੋਕੰਪੁਰਾ ਦੀ ਉਹਦੇ ਬੇਸ ਤੇ ਇਹ ਕੇਸ ਕੀਤਾ ਸੀ ਠੀਕ